ਮੈਂ ਸਮਝਦਾ ਪਹਿਲੀ ਗੱਲ ਤਾਂ ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ, ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਦੇ ਹਾਂ, ਰਾਜਾ ਵੜਿੰਗ ਜੀ ਦਾ, ਬਾਜਵਾ ਜੀ ਦਾ, ਸਾਰਿਆਂ ਦਾ, ਕਿਉਂਕਿ ਜਿਨ੍ਹਾਂ ਨੇ ਇੱਕ ਨੌਜਵਾਨ ਨੂੰ ਟਿਕਟ ਦੇ ਕੇ ਬੜਾ ਵੱਡਾ ਬਰਨਾਲੇ ਹਲਕੇ ਦੇ ਆਮ ਵਰਕਰਾਂ ਦੇ, ਆਮ ਲੋਕਾਂ ਦੀ ਸਹੀ ਨਬਜ਼ 'ਤੇ ਹੱਥ ਰੱਖਿਆ ਕਿ ਲੋਕ ਕੀ ਚਾਹੁੰਦੇ ਨੇ, ਉਹਨਾਂ ਦੇ ਮੁਤਾਬਕ ਟਿਕਟ ਦਿੱਤੀ ਹੈ। ਕਾਲਾ ਢਿੱਲੋਂ ਇਹਨਾਂ ਦੇ ਪਰਿਵਾਰ ਦੀ ਬੜੀ ਵੱਡੀ ਦੇਣ ਹੈ, ਕਿਉਂਕਿ ਮੈਂ ਵੀ ਯੂਥ ਕਾਂਗਰਸ 'ਚ ਕੰਮ ਕੀਤਾ, ਮੈਂ ਪੰਤਾਲੀ ਸਾਲ ਤੋਂ ਕਾਂਗਰਸਮੈਨ ਹੈ। ਇਹਨਾਂ ਨੇ, ਇਹਨਾਂ ਦੇ ਬ੍ਰਦਰ ਵੱਡੇ ਬੜਾ ਲੰਮਾ ਸਮਾਂ ਸੰਘਰਸ਼ ਕੀਤਾ ਉਹਨਾਂ ਨੇ, ਅਤੇ ਅੱਜ ਮੈਂ ਸਭ ਨਾਲੋਂ ਵੱਡੇ ਸੰਘਰਸ਼ ਤੋਂ ਬਾਅਦ ਇਹ ਨੌਜਵਾਨ ਨੂੰ ਮੌਕਾ ਮਿਲਿਆ ਬਰਨਾਲੇ ਦੇ ਲੋਕਾਂ ਦੀ ਸੇਵਾ ਕਰਨ ਦਾ। ਬੜਾ ਇਤਿਹਾਸਿਕ ਜ਼ਿਲ੍ਹਾ ਹੈ, ਇੱਥੇ ਦੇ ਲੋਕਾਂ ਨੇ ਬੜੀਆਂ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ ਨੇ ਅਤੇ ਸੇਵਾ ਸਿੰਘ ਠੀਕਰੀ ਵਾਲੇ ਹੋਰ ਇਹ ਇਹ ਇੱਕ ਮੈਂ ਸਮਝਦਾ ਕਿ ਇੱਥੇ ਦੀ ਸੇਵਾ ਦਾ ਮੌਕਾ ਮਿਲਣਾ ਬੜੀ ਵੱਡੀ ਗੱਲ ਹੈ। ਅਤੇ ਕਾਂਗਰਸ ਪਾਰਟੀ ਹੈ ਜਿਹਨੇ ਦੇਸ਼ ਲਈ ਵੱਡਾ ਰੋਲ ਅਦਾ ਕੀਤਾ, ਜਿਹੜੀ ਸਾਰੇ ਸਮਾਜ ਦੇ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲੀ। ਜੇ ਅੱਜ ਜਿਹੜਾ ਪੰਜਾਬ ਹੈ ਖੇਤੀ ਪ੍ਰਧਾਨ ਸੂਬਾ ਹੈ, ਅਤੇ ਖੇਤੀਬਾੜੀ ਦੀ ਗੱਲ ਕਰੀਏ ਤਾਂ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਕਾਂਗਰਸ ਪਾਰਟੀ ਦੀ ਦੇਣ ਹੈ, ਪ੍ਰਤਾਪ ਸਿੰਘ ਕੈਰੋਂ ਦੀ ਦੇਣ ਹੈ, ਪੰਡਿਤ ਜਵਾਹਰ ਲਾਲ ਨਹਿਰੂ ਦੀ ਦੇਣ ਹੈ। ਕਿਉਂਕਿ ਜਿਹੜੀ ਕਣਕ ਇੱਕ ਏਕੜ 'ਚੋਂ ਉੱਨੀ ਸੌ ਚੌਂਹਠ ਪੈਂਹਠ 'ਚ ਤਿੰਨ ਕੁਆਂਟਲ ਹੁੰਦੀ ਸੀ, ਅੱਜ ਪੱਚੀ ਕੁਆਂਟਲ ਹੁੰਦੀ ਹੈ। ਇਹ ਕਾਂਗਰਸ ਪਾਰਟੀ ਦੀ ਦੇਣ ਹੈ, ਇਹ ਕਿਸੇ ਐ ਚੁਟਕਲੇ ਸੁਣਾਉਣ ਵਾਲਿਆਂ ਦੀ ਦੇਣ ਨਹੀਂ, ਜਾਂ ਜਿਹੜੇ ਧਰਨਿਆਂ 'ਤੇ ਡਾਂਗਾ ਮਾਰਨ ਵਾਲਿਆਂ ਦੀ ਦੇਣ ਨਹੀਂ, ਜਿਹੜੇ ਕਿਸਾਨਾਂ ਦੇ ਡਾਂਗਾ ਮਾਰਨ ਵਾਲੇ ਆ। ਅਤੇ ਭਾਖੜਾ ਡੈਮ ਕਾਂਗਰਸ ਪਾਰਟੀ ਦੀ ਦੇਣ। ਅੱਜ ਜਿਹੜੇ ਬਿਜਲੀ ਦੇ ਲਾਟੂ ਜਗਦੇ ਆ, ਮੋਟਰਾਂ ਚੱਲਦੀਆਂ ਨੇ, ਇਹ ਕਾਂਗਰਸ ਪਾਰਟੀ ਦੀ ਦੇਣ। ਇਸ ਕਰਕੇ ਅੱਜ ਬੜੀ ਸੰਜੀਦਗੀ ਨਾਲ ਸੋਚਣ ਦੀ ਲੋੜ ਹੈ ਕਿ ਕਿਹੜਾ ਬੰਦਾ ਤੁਹਾਡੇ ਵੋਟ ਦਾ ਹੱਕਦਾਰ ਹੈ, ਕਿਹੜੀ ਪਾਰਟੀ, ਕਿਹੜਾ ਨੇਤਾ। ਅੱਜ ਮੈਂ ਸਮਝਦਾ ਇਸ ਨੌਜਵਾਨ ਦੇ ਵਿੱਚ ਇੱਕ ਸ਼ਕਤੀ ਹੈ, ਇੱਕ ਸੋਚ ਹੈ, ਇੱਕ ਲੋਕਾਂ ਦੇ ਲਈ ਇੱਕ ਅੱਛੀ ਭਾਵਨਾ ਹੈ, ਅਤੇ ਦੂਸਰੇ ਪਾਸੇ ਜਿਹੜੇ ਲੋਕ ਨੇ ਉਹਨਾਂ ਨੂੰ ਦੇਖਣ ਦੀ ਲੋੜ ਹੈ। ਹੁਣ ਭਗਵੰਤ ਮਾਨ ਚੁਟਕਲੇ ਸੁਣਾਉਣ ਵਾਲੇ ਬੰਦੇ ਨੂੰ ਆ ਕੇ ਅਸੀਂ ਵੋਟਾਂ ਪਾ ਦਈਏ ਜਾਂ ਅਸੀਂ ਉਹਨਾਂ ਦੇ ਵਿੱਚ ਹੀ ਗੁੰਮਰਾਹ ਹੋ ਜਾਈਏ ਚੁਟਕਲਿਆਂ ਦੇ ਵਿੱਚ, ਤਾਂ ਮੈਂ ਸਮਝਦਾ ਇਹ ਇਹ ਗੱਲਾਂ ਸਾਡਾ ਬਹੁਤ ਵੱਡਾ ਨੁਕਸਾਨ ਕਰਦੀਆਂ ਨੇ। ਭਾਜਪਾ ਦੀ ਸਰਕਾਰ ਸੀ, ਮੈਨੂੰ ਯਾਦ ਹੈ ਇੱਕ ਬਾਲ ਕਵੀ ਬੈਰਾਗੀ ਬਹੁਤ ਵੱਡੇ ਕਵੀ ਹੋਏ ਨੇ, ਉਹਨਾਂ ਨੇ ਕਿਹਾ ਕਿ ਜਦ ਇੱਥੇ ਕਾਰਗਿਲ ਦਾ ਯੁੱਧ ਹੋਇਆ ਅਤੇ ਉਸ ਸਮੇਂ ਵੀ ਜੋ ਕੁਛ ਇਹਨਾਂ ਲੋਕਾਂ ਨੇ ਕੀਤਾ ਕਿ ਅਮਨ ਵੇਚ ਡਾਲਾ, ਚਮਨ ਵੇਚ ਡਾਲਾ, ਵਤਨ ਕੀ ਹਿਫਾਜ਼ਤ ਕਰੇਂਗੇ ਉਹ ਕੈਸੇ ਸ਼ਹੀਦੋਂ ਕਾ ਜਿਨ੍ਹੋਂ ਕਫਨ ਵੇਚ ਡਾਲਾ। ਇਹ ਸ਼ਹੀਦਾਂ ਦੇ ਤਬੂਤਾਂ 'ਚੋਂ ਕਮਿਸ਼ਨ ਖਾਣ ਵਾਲੀ ਹੈ ਭਾਜਪਾ। ਅਤੇ ਅੱਜ ਇਹ ਲੋਕ, ਮੈਂ ਹੈਰਾਨ ਆ ਵੀ ਕਿਸ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗਣਗੇ। ਕੀ ਇਹ ਕਿਸੇ ਕਿਸਾਨ ਨੂੰ ਕਹਿ ਸਕਦੇ ਨੇ ਕਿ ਮੈਨੂੰ ਆਪਣੀ ਵੋਟ ਦੇ?
ਇਹ ਸੱਤ ਸੌ ਕਿਸਾਨਾਂ ਦੀ ਕਾਤਲ ਪਾਰਟੀ ਇਹ ਕਿਵੇਂ ਜਾ ਸਕਦੀ ਹੈ? ਇਹ ਤਾਂ ਮੈਂ ਕਹਿੰਦਾ ਕਿਸੇ ਦਿਨ ਦਿਹਾੜੇ ਕਿਸੇ ਪਿੰਡ ਦੇ ਵਿੱਚ ਐਂਟਰ ਨਹੀਂ ਹੋ ਸਕਦੇ। ਤੇ ਅੱਜ ਜਿਹੜਾ ਸਮਾਂ ਹੈ, ਅੱਜ ਤਾਂ ਇੱਕ ਬਲੈਕ ਬੋਰਡ 'ਤੇ ਲਿਖਿਆ ਸੱਚ ਹੈ ਕਿ ਕਾਂਗਰਸ ਪਾਰਟੀ ਦੀ ਸਰਕਾਰ ਆ ਰਹੀ ਹੈ। ਇਹ ਕਾਲਾ ਢਿੱਲੋਂ ਕਾਂਗਰਸ ਪਾਰਟੀ ਦਾ ਭਵਿੱਖ ਹੈ, ਬਰਨਾਲੇ ਦਾ ਭਵਿੱਖ ਹੈ, ਬਰਨਾਲੇ ਦੇ ਇਸ ਦੇ ਨੌਜਵਾਨ ਦੇ ਅੰਦਰ ਇੱਕ ਵਿਕਾਸ ਦੀ ਸੋਚ ਹੈ। ਤੇ ਅੱਜ ਮੈਂ ਸਮਝਦਾ ਸਾਨੂੰ ਇਹ ਬੜਾ ਸੋਚ ਕੇ ਵਿਚਾਰ ਕੇ, ਕਈ ਵਾਰੀ ਕਿਸੇ ਦੇ ਮਗਰ ਲੱਗ ਕੇ ਵੋਟ ਪਾਉਣ ਦੀ ਲੋੜ ਨਹੀਂ ਜਾਂ ਚੁਟਕਲੇ ਸੁਣ ਕੇ ਵੋਟ ਪਾਉਣ। ਢਾਈ ਸਾਲ ਚੁਟਕਲੇ ਵੀ ਸੁਣ ਲਏ, ਪਹਿਲਾਂ ਵੀ ਚੁਟਕਲੇ ਸੁਣ ਲਏ, ਕਿਉਂਕਿ ਚੁਟਕਲਿਆਂ ਦੇ ਨਾਲ ਅਸੀਂ ਪੰਜਾਬ ਨੂੰ ਬਰਬਾਦ ਨਹੀਂ ਕਰਨਾ। ਅੱਜ ਲੋੜ ਹੈ ਪੰਜਾਬ ਦੇ ਲਈ ਇੱਕ ਸੰਜੀਦਗੀ ਦੀ ਲੋੜ ਹੈ। ਅਤੇ ਜਿਹੜਾ ਕੌਣ ਨੌਜਵਾਨ ਜਿਹੜਾ ਬਰਨਾਲੇ ਦੇ ਭਵਿੱਖ ਬਾਰੇ ਸੋਚ ਸਕਦਾ, ਕਿਉਂਕਿ ਦੂਸਰੇ ਪਾਸੇ ਪਰਖੇ ਹੋਏ ਲੋਕ ਨੇ ਜਿਹੜੇ ਲੋਕਾਂ ਨੂੰ ਤੁਸੀਂ ਪਰਖ ਲਿਆ। ਤੇ ਅੱਜ ਮੈਂ ਸਮਝਦਾ ਕਾਲਾ ਢਿੱਲੋਂ ਜਿਸ ਨੌਜਵਾਨ ਦੇ ਮਨ ਅੰਦਰ ਇੱਕ ਅੱਛੀ ਭਾਵਨਾ, ਇੱਕ ਅੱਛੀ ਸੋਚ ਲੈ ਕੇ ਚੱਲਿਆ, ਤੇ ਆਓ ਆਪਾਂ ਬਰਨਾਲੇ ਦੇ ਵਿੱਚ ਇੱਕ ਇੱਕ ਵੋਟ ਕਾਂਗਰਸ ਪਾਰਟੀ ਦੇ ਉਮੀਦਵਾਰ ਕਾਲਾ ਢਿੱਲੋਂ ਦੇ ਹੱਕ ਦੇ ਵਿੱਚ ਪਾਈਏ, ਕਿਉਂਕਿ ਕਾਂਗਰਸ ਦਾ ਹੀ ਚੋਣ ਨਿਸ਼ਾਨਾ ਜਿਹੜਾ ਵੋਟ ਪਾਉਣ ਵੇਲੇ ਵੀ ਨਾਲ ਜਾਣਾ, ਇਹ ਕਿਸੇ ਦਾ ਨਾਲ ਨਹੀਂ ਜਾਣਾ। ਕਿਤੇ ਨਹੀਂ ਤੁਸੀਂ ਫੁੱਲ ਮਰੋੜੀ ਫਿਰੋਗੇ ਜਾਂ ਕੋਈ ਝਾੜੂ ਚੱਕੀ ਫਿਰੋਗੇ, ਇਹ ਕਾਂਗਰਸ ਦਾ ਹੀ ਚੋਣ ਨਿਸ਼ਾਨਾ ਜਿਹੜਾ ਅੰਦਰ ਵੀ ਨਾਲ ਜਾ ਸਕਦੇ ਹੋ। ਤੇ ਕਾਂਗਰਸ ਦੇ ਚੋਣ ਨਿਸ਼ਾਨ ਹੱਥ ਪੰਜੇ ਦਾ ਬਟਨ ਦਬਾ ਕੇ ਕਾਲਾ ਢਿੱਲੋਂ ਨੂੰ ਭਾਰੀ ਬਹੁਮਤ ਨਾਲ ਜਿਤਾਈਏ, ਤਾਂ ਕਿ ਕਿਉਂਕਿ ਬਰਨਾਲੇ ਦੇ ਲੋਕਾਂ ਦੀਆਂ ਸਹੀ ਭਾਵਨਾਵਾਂ ਦਾ ਕਦਰ ਕਰਦੇ ਹੋਵਾਂਗੇ, ਉਹਨਾਂ ਦੀਆਂ ਸੋਚ ਦਾ ਕਦਰ ਕਰ ਰਹੇ ਹੋਵਾਂਗੇ। ਇਹ ਉਹ ਨੌਜਵਾਨ ਆ ਜਿਹੜਾ ਕਿਸਾਨ, ਵਪਾਰੀ, ਕਾਰਖਾਨੇਦਾਰ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਯੂਥ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣ ਦੀ ਸਮਰੱਥਾ ਰੱਖਦਾ ਹੈ, ਇੱਕ ਵਧੀਆ ਸੋਚ ਰੱਖਦਾ ਹੈ। ਆਓ ਆਪਾਂ ਕਾਂਗਰਸ ਪਾਰਟੀ ਦਾ ਸਾਥ ਦਈਏ, ਕਿਉਂਕਿ ਜੋ ਮੈਂ ਅੱਜ ਹੀ ਸਵੇਰੇ ਮੇਰੀ ਕਿਸੇ ਇੰਟੈਲੀਜੈਂਸ ਦੇ ਅਫਸਰ ਨਾਲ ਗੱਲ ਹੋਈ, ਚਾਰੇ ਸੀਟਾਂ ਕਾਂਗਰਸ ਪਾਰਟੀ ਜਿੱਤਣ ਜਾ ਰਹੀ ਹੈ। ਚਾਰੇ ਸੀਟਾਂ ਜਿੱਤ ਰਹੇ ਹਾਂ ਅਸੀਂ, ਬੜੀ ਸ਼ਾਨ ਨਾਲ ਜਿੱਤ ਰਹੇ ਹਾਂ, ਕਿਉਂਕਿ ਪੰਜਾਬ ਦੇ ਲੋਕ ਬੜੇ ਦੂਰ ਅੰਦੇਸ਼ ਨੇ, ਸਮਝਦੇ ਨੇ ਕਿ ਪੰਜਾਬ ਦਾ ਭਵਿੱਖ ਕਿਹੜੀ ਪਾਰਟੀ ਦੇ ਹੱਥ 'ਚ ਹੈ, ਉਹ ਕਾਂਗਰਸ ਪਾਰਟੀ ਆ। ਆ ਜਿਹੜੀ ਗਲਤੀ ਕੀਤੀ ਆ, ਜਿਹੜੇ ਪਿੱਛੇ ਅਸੀਂ ਨੁਕਸਾਨ ਉਠਾ ਰਹੇ ਹਾਂ, ਇਹ ਨੁਕਸਾਨ ਤੋਂ ਪੰਜਾਬ ਨੂੰ ਬਚਾਈਏ। ਆਓ ਪੰਜਾਬ ਨੂੰ ਫਿਰ ਮੁੜ ਅਸੀਂ ਤਰੱਕੀ ਦੇ ਰਸਤੇ 'ਤੇ ਅੱਗੇ ਲੈ ਕੇ ਜਾਈਏ ਤੇ ਫਿਰ ਕਾਲਾ ਢਿੱਲੋਂ ਨੂੰ ਇੱਕ ਇੱਕ ਵੋਟ ਪਾ ਕੇ ਆਓ ਕਾਂਗਰਸ ਪਾਰਟੀ ਨੂੰ ਜੇਤੂ ਕਰੀਏ। ਬਹੁਤ ਬਹੁਤ ਧੰਨਵਾਦ, ਜੈ ਹਿੰਦ। ਖਾਲਾ ਹੁਣ ਇੱਥੇ ਤਾਂ ਲੱਡੂ ਪ੍ਰਸ਼ਾਦ ਹੀ ਹੈ।
ਤੁਸੀਂ ਵੀ ਆਓ।
ਦੇਖੋ, ਲੋਕਾਂ ਦਾ ਬਹੁਤ ਵਧੀਆ ਰਿਸਪਾਂਸ ਆ। ਜਿਹੜੀ ਕਾਂਗਰਸ ਹੈ, ਜਿਵੇਂ ਤੁਹਾਨੂੰ ਪਹਿਲਾਂ ਬਾਬਾ ਜੀ ਬਾਬਾ ਜੀ ਨੇ ਦੱਸਿਆ ਵੀ ਜਿਹੜੀਆਂ ਚਾਰੇ ਜਿਮਨੀ ਚੋਣਾਂ ਹੋ ਰਹੀਆਂ, ਚਾਰੇ ਜਿਮਨੀ ਚੋਣਾਂ 'ਤੇ ਕਾਂਗਰਸ ਬਹੁਤ ਜ਼ਿਆਦਾ ਅੱਗੇ ਹੈ, ਚਾਰ ਸੀਟਾਂ ਇਹ ਜਿੱਤ ਰਹੇ ਆ। ਲੋਕਾਂ ਦਾ ਬਹੁਤ ਜ਼ਿਆਦਾ ਰਿਸਪਾਂਸ ਹੈ ਅਤੇ ਜਿਹੜੇ ਲੋਕ ਆ ਜੋ ਇਹਨਾਂ ਨੇ ਬਹੁਤ ਵੱਡੀ ਜਿਹੜੀ ਵਾਅਦਾ ਖਿਲਾਫੀ ਕੀਤੀ ਹੈ, ਇੱਥੋਂ ਲੋਕਾਂ ਨਾਲ ਧੋਖਾ ਕੀਤਾ, ਚਾਹੇ ਉਹ ਨੌਜਵਾਨ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਵਪਾਰੀ ਹੈ, ਚਾਹੇ ਇੰਪਲਾਈਜ਼ ਨੇ, ਚਾਹੇ ਉਹ ਪੈਨਸ਼ਨਰ ਨੇ, ਜਿਨ੍ਹਾਂ ਨੂੰ ਓਲਡ ਪੈਨਸ਼ਨ ਦਾ ਲਾਰਾ ਲਾ ਕੇ ਇਹਨਾਂ ਨੇ ਅਜੇ ਤੱਕ ਉਹਨਾਂ ਦੀ ਕੋਈ ਬਾਤ ਨਹੀਂ ਪੁੱਛੀ। ਤਾਂ ਲੋਕਾਂ 'ਚ ਇੱਕ ਵੱਡੀ ਨਿਰਾਸ਼ਾ, ਬਹੁਤ ਜ਼ਿਆਦਾ ਐਂਟੀ ਇਨਕੰਬੈਂਸੀ ਹੈ ਅਤੇ ਜਿਹੜੀ ਕਾਂਗਰਸ ਇੱਥੋਂ ਚਾਰ ਸੀਟਾਂ ਬੜੀ ਲੀਡ ਨਾਲ ਜਿੱਤ ਕੇ ਜਿੱਤੇਗੀ।
ਸਰ, ਹੰਡਿਆਇਆ ਦੇ ਵਿੱਚ ਹੈਗਾ ਸੁਪਰ ਸਪੈਸ਼ਲਿਟੀ ਹਸਪੀਟਲ ਕਾਂਗਰਸ ਸਰਕਾਰ ਵੱਲੋਂ ਲਿਆ, ਕੇਵਲ ਢਿੱਲੋਂ ਵੱਲੋਂ ਕਿਹਾ ਜਾ ਰਿਹਾ ਵੀ ਮੇਰੇ ਵੱਲੋਂ ਲਿਆਂਦਾ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਹਸਪਤਾਲ ਸੀ ਉਹ ਸਰਦਾਰ ਬਲਬੀਰ ਸਿੰਘ ਸਿੱਧੂ ਉਸ ਟਾਈਮ ਹੈਲਥ ਮਿਨਿਸਟਰ ਸੀ, ਉਹ ਸਾਡੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਤਪੇ ਨੂੰ। ਪਹਿਲਾਂ ਉਹਨਾਂ ਨੇ ਉਹ ਹਸਪਤਾਲ ਤਪੇ ਬਣਾਉਣ ਦੀ ਉਹਨਾਂ ਦੀ ਇੱਛਾ ਸੀ, ਕਿਉਂਕਿ ਉਹਨਾਂ ਦੇ ਮਨ 'ਚ ਇੱਕ ਜਜ਼ਬਾ ਸੀ ਵੀ ਮੇਰੇ ਕੋਲ ਇੱਕ ਤਾਕਤ ਆਈ ਆ, ਮੈਂ ਆਪਣੇ ਹਲਕੇ ਦੇ ਲੋਕਾਂ ਲਈ ਕੁਛ ਕਰਾਂ। ਤਾਂ ਬਾਅਦ 'ਚੋਂ ਜਿਹੜਾ ਜਗ੍ਹਾ ਹੰਡਿਆਇਆ ਇਸ ਕਰਕੇ ਡਿਸਾਈਡ ਕੀਤੀ ਗਈ ਵੀ ਕਿਉਂਕਿ ਉੱਥੇ ਇੱਕ ਸੈਂਟਰ ਪੈਂਦਾ ਵੀ ਜੋ ਮਾਨਸਾ ਤੋਂ ਕੋਈ ਆਊਗਾ, ਕੋਈ ਬਠਿੰਡੇ ਆਊਗਾ, ਤਾਂ ਇੱਥੇ ਹਰ ਹਰ ਸਾਰੇ ਬਹੁਤ ਜ਼ਿਆਦਾ ਸਾਰੇ ਲੋਕਾਂ ਨੂੰ ਉਹਦੀ ਸਹੂਲਤ ਮਿਲੂਗੀ। ਅਤੇ ਉਹਦੇ ਵਿੱਚ ਜਿਹੜਾ ਜਿਹੜੀ ਸਾਰੀ ਦੇਣ ਆ ਉਹ ਸਰਦਾਰ ਬਲਬੀਰ ਸਿੰਘ ਸਿੱਧੂ ਸਿੱਧੂ ਜੀ ਦੀ ਆ। ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਵੀ ਉਹਨਾਂ ਦੇ ਮਨ ਸੀਗਾ ਵੀ ਮੈਨੂੰ ਮੈਂ ਇਸ ਹਲਕੇ ਦਾ ਅਤੇ ਮੈਂ ਆਪਣੇ ਹਲਕੇ ਨੂੰ ਜੋ ਮੈਨੂੰ ਤਾਕਤ ਮਿਲੀ ਆ ਉਹ ਉਹਦਾ ਉਹਦੇ ਕਰਕੇ ਉਹਨਾਂ ਉਹਨਾਂ ਹਲਕੇ ਦੇ ਲੋਕਾਂ ਦਾ ਕੁਛ ਕਰਾਂ, ਉਹਨਾਂ ਨੇ ਮਨਜ਼ੂਰ ਕਰਾਇਆ ਜਿਹੜਾ ਹਸਪਤਾਲ ਕਰਾਇਆ ਸੀ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਰ?
ਵੋਟਰ ਮੈਂ ਅਪੀਲ ਕਰਦਾ ਵੀ ਜਿਹੜੀ ਕਾਂਗਰਸ ਪਾਰਟੀ ਹੈ, ਇਹਨੇ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਦੇਸ਼ ਦੇ ਵਿਕਾਸ ਦੇ ਵਿੱਚ ਵੱਡਾ ਯੋਗਦਾਨ ਇਹਨਾਂ ਦੇ ਆਗੂਆਂ ਦਾ, ਉਹ ਸਾਡਾ ਸਾਥ ਦੇਣ। ਸੈਕੂਲਰ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਨੂੰ, ਸਾਰੇ ਮਜ਼੍ਹਬਾਂ ਨੂੰ, ਹਰ ਫਿਰਕੇ ਨੂੰ ਨਾਲ ਲੈ ਕੇ ਚੱਲਦੀ ਹੈ। ਮਜ਼ਦੂਰ ਦਾ, ਕਿਸਾਨ ਦਾ, ਵਪਾਰੀ ਦਾ, ਇੰਪਲਾਈ ਦਾ, ਹਰ ਇੱਕ ਦਾ ਬਰਾਬਰ ਖਿਆਲ ਰੱਖਦੀ ਹੈ। ਤਾਂ ਉਹ ਸਾਡਾ ਜਿਹੜਾ ਕਾਂਗਰਸ ਪਾਰਟੀ ਨੂੰ ਵੋਟ ਦੇਣ ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਾਂਗਰਸ ਸਰਕਾਰ ਬਣਾਉਣ ਦਾ ਰਾਹ ਪੱਧਰਾ ਹੋ ਸਕੇ, ਜਿਹੜੀਆਂ ਲੋਕਾਂ ਦੀਆਂ ਤਕਲੀਫਾਂ ਨੇ ਉਹਨਾਂ ਨੂੰ ਅਸੀਂ ਦੂਰ ਕਰ ਸਕੀਏ।